ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੋਗਿੰਦਰ ਸਿੰਘ ਜੀ ਖਾਲਸਾ ਇੱਕ ਦਿਨ ਬੁੱਟਰ ਕਲਾਂ ਪੰਜ ਸੱਤ ਬੰਦਿਆਂ ਤੇ ਬੋਲ ਰਹੇ ਸਨ। ਮੈਂ ਬੱਸ ਦੇ ਵਿੱਚ ਮੋਗੇ ਨੂੰ ਜਾਂਦਾ ਸੀ, ਮੇਰੇ ਨਾਲ ਇੱਕ ਬੰਦਾ ਬੈਠਾ, ਕਹਿੰਦਾ ਇਹ ਕੌਣ ਬੋਲ ਰਿਹਾ ਪੰਜ ਸੱਤ ਬੰਦਿਆਂ ਤੇ? ਮੈਂ ਕਿਹਾ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਪਿਤਾ ਬਾਬਾ ਜੋਗਿੰਦਰ ਸਿੰਘ ਬੋਲ ਰਿਹਾ। ਉਹ ਕਹਿੰਦਾ ਇੱਕ ਦਿਨ ਇਹ ਬੰਦਾ ਕਾਮਯਾਬ ਹੋਊਗਾ ਜਿਹੜਾ ਪੰਜਾਂ ਬੰਦਿਆਂ ਤੇ ਹੀ ਆਪਣਾ ਲੈਕਚਰ ਕਰ ਰਿਹਾ, ਉਹ ਵੀ ਸੰਤ ਜਰਨੈਲ ਸਿੰਘ ਦਾ ਪਿਤਾ, ਅਕਾਲੀ ਦਲ ਦਾ ਪ੍ਰਧਾਨ। ਇਸ ਕਰਕੇ ਮੈਂ ਬੇਨਤੀ ਕਰਦਾ ਸੰਗਤਾਂ ਪ੍ਰਤੀ ਕਿ ਬਾਬਾ ਜੋਗਿੰਦਰ ਸਿੰਘ ਹੋਣੀ ਜਦੋਂ ਨਕੋਦਰ ਕਾਂਡ ਹੋਇਆ, ਨੌਜਵਾਨ ਸ਼ਹੀਦ ਹੋ ਗਏ, ਉੱਥੇ ਹੀ ਝੱਗੀ ਲਾਹ ਕੇ ਰਾਤ ਨੂੰ ਜਗਤਾਰ ਸਿੰਘ ਕਹਿੰਦਾ ਤੇ ਦਰਖਤ ਦੇ ਥੱਲੇ ਉੱਥੇ ਹੀ ਪੈ ਗਏ। ਤੇ ਜਿਹੜੀ ਸੰਗਤ ਉੱਠ ਉੱਠ ਕੇ ਜਾ ਰਹੀ ਆ, ਇਹਨੂੰ ਮੈਂ ਬੇਨਤੀ ਕਰਦਾ ਕਿ ਕਿ ਉਸ ਬਜ਼ੁਰਗ ਦੀ ਬਰਛੀ ਆ, ਜਿਹੜੇ ਬਜ਼ੁਰਗ ਨੇ ਚਾਰ ਸਾਲ ਦੇ ਵਿੱਚ ਇਨਕਲਾਬ ਲਿਆਂਦਾ। ਉੱਨੀ ਸੌ ਪਚਾਸੀ ਚ ਇੱਕ ਮਈ ਨੂੰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕੀਤੀ। ਅਗਵਾਈ ਆਪ ਨਹੀਂ ਕੀਤੀ, ਸਾਰੀ ਲੀਡਰਸ਼ਿਪ ਨੇ ਆ ਕੇ ਬਾਬਾ ਜੋਗਿੰਦਰ ਸਿੰਘ ਨੂੰ ਘਰੇ ਲਿਖਤੀ ਤੌਰ ਤੇ ਦਿੱਤਾ ਕਿ ਕੌਮ ਵਿਖੜੇ ਪੈਂਡੇ 'ਚ ਤੁਸੀਂ ਇਕੱਠੀ ਕਰਕੇ ਕੌਮ ਨੂੰ ਇਹਦੇ ਅੱਗੇ ਲਾ ਕੇ ਤੇ ਕੌਮ ਦਾ ਦੁੱਖ ਦਰਦ ਤੁਸੀਂ ਵੰਡਾ ਸਕਦੇ ਹੋ। ਆ ਮੇਰੇ ਮਗਰਲੇ ਪਾਸੇ ਇੱਕ ਤਸਵੀਰ ਲੱਗੀ ਆ, ਉਹਨੂੰ ਸਾਰੇ ਪੜ੍ਹ ਕੇ ਜਾਇਓ, ਪੜ੍ਹ ਕੇ। ਉਹ ਕਿਸੇ ਤਸਵੀਰ ਆਮ ਮਨੁੱਖ ਦੀ ਨਹੀਂ, ਉਹ ਸ਼ਹੀਦਾਂ ਦੀ ਆ ਤੇ ਸ਼ਹੀਦ ਵੀ ਬਾਬਾ ਜੋਗਿੰਦਰ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਆ। ਇਸ ਕਰਕੇ ਭਰਾਵੋ, ਉਸ ਬਜ਼ੁਰਗ ਨੇ ਨੌ ਮੈਂਬਰੀ ਕਮੇਟੀ ਬਣਾਈ, ਜਿਹਦੇ 'ਚ ਸੰਤ ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ, ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਜਗਦੇਵ ਸਿੰਘ ਤਲਵੰਡੀ, ਸਰਦਾਰ ਸਿਮਰਜੀਤ ਸਿੰਘ ਮਾਨ, ਗੁਰਤੇਜ ਸਿੰਘ ਡੀਸੀ, ਹਰਿੰਦਰ ਸਿੰਘ ਨਾਰਵੇ ਵਰਗੇ ਬੰਦੇ ਲੈ ਕੇ ਇੱਕ ਕਮੇਟੀ ਬਣਾ ਕੇ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਬਾਬਾ ਜੀ ਨੇ ਛਿਹੱਤਰ ਸਾਲ ਦੀ ਉਮਰ ਵਿੱਚ ਆਪ ਅਗਵਾਈ ਕੀਤੀ।
ਘਰੇ ਜੇ ਕੋਈ ਜੀਪ ਜਾਂ ਕਾਰ ਨਹੀਂ ਸੀ, ਪਹਿਲੇ ਦਿਨ ਬੱਸ ਚੜ੍ਹ ਕੇ ਸਲਾਬਤਪੁਰੇ ਜਥੇਦਾਰ ਦਰਸ਼ਨ ਸਿੰਘ ਨੇ ਅੰਬਰ ਸੰਚਾਰ ਕਰਾਇਆ ਤੇ ਬਾਬਾ ਜੋਗਿੰਦਰ ਸਿੰਘ ਜੀ ਬੱਸ ਚੜ੍ਹ ਕੇ ਅੰਬਰ ਸੰਚਾਰ ਕਰਾਉਣ ਗਏ। ਔਰ ਪਹਿਲਾ ਪ੍ਰਧਾਨ ਸੀ ਅਕਾਲੀ ਦਲ ਦਾ, ਉੱਥੇ ਜਾਂਦਾ ਸੀ ਜਿੱਥੇ ਅੰਬਰ ਸੰਚਾਰ ਹੁੰਦਾ ਸੀ। ਜਦੋਂ ਉੱਨੀ ਸੌ ਪਚਾਸੀ ਵਿੱਚ ਅਸੀਂ ਬਾਬਾ ਜੋਗਿੰਦਰ ਸਿੰਘ ਨੂੰ ਇਹ ਕਹਿਣ ਆਏ ਮੇਰੇ ਆਗੂ ਕਿ ਬੂਟਾ ਸਿੰਘ ਦਾ ਮੰਗਣਾ ਰਣਸੀਂਹ, ਬਾਬਾ ਜੀ ਤੁਸੀਂ ਆਉਣਾ, ਕਹਿੰਦੇ ਪਹਿਲਾਂ ਅੰਬਰ ਸੰਚਾਰ ਦਾ ਪ੍ਰੋਗਰਾਮ ਰੱਖੋ, ਮੈਂ ਫੇਰ ਰਣਸੀਂਹ ਕਲਾਂ ਆਉਂਗਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀਆਂ ਜੋ ਰਹੁ ਰੀਤਾਂ ਸਨ ਨਹੀਂ ਕੀਤੀਆਂ ਕਿ ਗੱਲਾਂ ਹੀ ਕੱਲੀਆਂ ਕੀਤੀਆਂ ਜਾਣ। ਸਿੰਘ ਸਾਹਿਬ ਦੱਸ ਕੇ ਗਏ ਆ ਕਿ ਉਹਨਾਂ ਦੇ ਸੁਪੁੱਤਰ ਹੋਣਹਾਰ ਸੁਪੁੱਤਰ ਪੋਲੀਟੀਕਲ ਬੰਦਾ ਭਾਈ ਜਗਜੀਤ ਸਿੰਘ ਜਿਹਦੀ ਚਿਖਾ ਮੱਚ ਰਹੀ ਸੀ ਤੇ ਉਧਰ ਐਲਾਨ ਹੋ ਰਿਹਾ ਸੀ ਕਿ ਚੰਡੀਗੜ੍ਹ ਦਾ ਘਿਰਾਓ ਕੀਤਾ ਜਾਊਗਾ। ਉੱਥੇ ਹੀ ਬਸ ਨਹੀਂ, ਜਦੋਂ ਭਾਈ ਜਗਜੀਤ ਸਿੰਘ ਸ਼ਹੀਦ ਹੋ ਗਿਆ ਗੱਲ ਮੁੱਕੀ ਨਹੀਂ, ਫਿਰ ਫੌਜ ਚੋਂ ਆਇਆ ਮੁੰਡਾ ਕੈਪਟਨ ਹਰਚਰਨ ਸਿੰਘ ਰੋਡੇ, ਮਰਦ ਬਹਾਦਰ ਸੂਰਮਾ, ਉਹ ਯੋਧੇ ਨੇ ਫਿਰ ਉਹੀ ਖੰਡਾ ਚੱਕ ਲਿਆ ਜਿਹੜਾ ਭਾਈ ਜਗਜੀਤ ਸਿੰਘ ਦਾ ਚੱਕਿਆ ਸੀ। ਔਰ ਕੱਲਾ ਕੱਲਾ ਟੱਬਰ ਦਾ ਇੱਕ ਇੱਕ ਜੀ ਹਰ ਰੋਜ਼ ਘਰੋਂ ਨਿਕਲਦਾ ਸੀ। ਉਸ ਸਮੇਂ ਜਦੋਂ ਇਹ ਨਹੀਂ ਸੀ ਪਤਾ ਕੋਈ ਘਰੇ ਮੁੜ ਕੇ ਆਊ ਕਿ ਨਹੀਂ ਆਊਗਾ ਮੁੜ ਕੇ, ਉਸ ਸਮੇਂ ਬਾਬਾ ਜੋਗਿੰਦਰ ਸਿੰਘ ਨੇ ਪੰਥ ਦੀ ਅਗਵਾਈ ਕੀਤੀ। ਤੇਰਾਂ ਐਮਪੀਆਂ ਚੋਂ ਗਿਆਰਾਂ ਐਮਪੀ ਜਿੱਤੇ, ਅੱਠ ਸਾਡੇ ਨਿਸ਼ਾਨ ਤੇ, ਤਿੰਨ ਸਾਡੇ ਹਮਾਇਤੀ ਜਿੱਤੇ, ਦੋ ਕਾਂਗਰਸੀ ਸਿਰਫ ਜਿੱਤੇ ਪੰਜਾਬ ਦੇ ਵਿੱਚ। ਇਸ ਕਰਕੇ ਭਰਾਵੋ, ਬਾਬਾ ਜੋਗਿੰਦਰ ਸਿੰਘ ਆ ਬੋਲਦਾ ਸੀ ਮੁੰਡਾ ਇੱਥੇ ਕਿ ਜੇ ਉਹ ਚਾਲੀ ਸਾਲ ਦੀ ਅਗਵਾਈ, ਮੈਂ ਸਿੰਘ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਚਾਲੀ ਸਾਲ ਦੇ ਤਜਰਬੇ ਜਿਹੜੇ ਲੋਕਾਂ ਕੋਲੇ ਆ ਔਰ ਜਿਹੜੀ ਨੌਜਵਾਨੀ ਅੱਜ ਨੌਜਵਾਨਾਂ ਕੋਲੇ ਜੋਸ਼ ਤੇ ਹੋਸ਼ ਆ, ਸਾਰਿਆਂ ਨੂੰ ਇਕੱਤਰ ਕਰਕੇ ਇੱਕ ਮਾਲਾ 'ਚ ਪਰੋਇਆ ਜਾਵੇ। ਉਹ ਜਿਹੜੇ ਲੋਕਾਂ ਨੇ ਪੈਲੀ ਵੇਚ ਲਈ, ਉਹ ਮੇਰਾ ਮੁੰਡਾ ਸਾਹਮਣੇ ਬੈਠਾ ਹਰਜੀਤ ਸਿੰਘ ਵਕੀਲ, ਜਦੋਂ ਮੇਰੀ ਕਾਰ ਫੜ ਕੇ ਨਿਹਾਲੇ ਵਾਲੇ ਥਾਣੇ ਬੰਦ ਕਰਤੀ। ਉਹ ਜਦੋਂ ਕਾਰ ਕੋਲ ਦੀ ਜਵਾਕ ਲੰਘਿਆ ਕਰੇ, ਆਪਦੀ ਦਾਦੀ ਨੂੰ ਆਖਿਆ ਕਰੇ, ਆਪਣੀ ਕਾਰ ਉਹ ਥਾਣੇ ਖੜੀ ਆ, ਇਹ ਘਰੇ ਕਿਉਂ ਨਹੀਂ ਜਾਂਦੀ? ਉਹ ਭਰਾਵੋ, ਜਦੋਂ ਕਾਰਾਂ ਥਾਣੇ ਜਾਂਦੀਆਂ ਤੇ ਪੈਲੀ ਤੇ ਮਾਂ ਤੋਂ ਮਹਾਰਾਜ ਗੂਠੇ ਲਵਾਏ ਜਾਂਦੇ ਆ ਬੈ ਕਰਨ ਨੂੰ, ਜਿਹੜੀ ਰੋ ਕੇ ਲਾਉਂਦੀ ਆ। ਤੇ ਕਦੋਂ ਸੀਏ ਸਟਾਫ ਬਚਨ ਸਿੰਘ ਬੁੱਚੜ ਵਰਗੇ ਇਹ ਕਹਿੰਦੇ ਆ ਕਿ ਪੰਜਾਬ ਦੇ ਮਾਲਵੇ ਖਿੱਤੇ ਵਿੱਚ ਛੇ ਬੰਦੇ ਰਹਿ ਗਏ, ਛੇ, ਜੇ ਛੇ ਮਾਰ ਦਗੇ ਤੇ ਸ਼ਾਂਤੀ ਹੋ ਜੂਗੀ। ਜੇ ਸੰਤ ਕੁੰਡਾ ਸਿੰਘ ਦਾ ਨਾਂ ਲਿਆ ਜਾਂਦਾ, ਬਹਾਦਰ ਯੋਧੇ ਦਾ, ਕੈਪਟਨ ਹਰਚਰਨ ਸਿੰਘ ਰੋਡੇ ਦਾ ਨਾਂ ਲਿਆ ਜਾਂਦਾ, ਜਥੇਦਾਰ ਚੜ੍ਹਤ ਸਿੰਘ ਰੌਕੇ ਦਾ ਨਾਂ ਲਿਆ ਜਾਂਦਾ, ਰੇਸ਼ਮ ਸਿੰਘ ਮਾੜੀ ਦਾ ਨਾਂ ਲਿਆ ਜਾਂਦਾ, ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਨਾਂ ਲਿਆ ਜਾਂਦਾ, Boota singh ransih ਦਾ ਨਾਂ ਲਿਆ ਜਾਂਦਾ। ਉਹ ਸਮਾਂ ਉਦੋਂ ਹੀ ਸੀ, ਉਹ ਚਾਲੀ ਸਾਲ ਜਿਵੇਂ ਕੱਟੇ ਆ ਉਹਨਾਂ ਪਰਿਵਾਰਾਂ ਨੂੰ ਤੇ ਉਹਨਾਂ ਲੋਕਾਂ ਨੂੰ ਪਤਾ। ਜਦੋਂ ਘੋਟਲੇ ਤੇ ਉਹ ਕਹਿੰਦੇ ਸੀ ਤਿੰਨ ਬੰਦੇ ਥੋੜੇ ਆ, ਚਾਰ ਚੜ੍ਹ ਜਾਓ, ਅਜੇ ਬੰਦਾ ਕੱਚਾ ਰਹਿ ਗਿਆ ਕੁੱਟਣ ਨੂੰ, ਹਜੇ ਕੁਛ ਦੱਸਦਾ ਨਹੀਂ, ਹੁਣ ਰੱਸੇ ਤੇ ਲਮਕਾ ਲੋ। ਇਸ ਕਰਕੇ ਉਹ ਜਿਹੜੇ ਬਹਾਦਰ ਤੇ ਯੋਧੇ ਲੋਕ ਅੱਜ ਮੇਰੇ ਸਾਹਮਣੇ ਬੈਠੇ ਆ, ਮੈਂ ਕਹਿੰਦਾ ਆਇਆ ਅੰਦਰ ਕੈਪਟਨ ਹਰਚਰਨ ਸਿੰਘ ਰੋਡੇ ਨੂੰ, ਦਰਸ਼ਨ ਸਿੰਘ ਮੰਡ ਵਾਲੇ ਨੂੰ, ਓਏ ਉਹੀ ਲੋਕ ਅੱਜ ਫੇਰ ਇੱਧਰ ਨੂੰ ਬਹੀਰਾਂ ਘੱਤ ਕੇ ਆਏ ਆ ਜਿਹੜੇ ਉੱਨੀ ਸੌ ਪਚਾਸੀ ਵਿੱਚ ਖੰਡੇ ਦੀ ਧਾਰ ਤੇ ਨੱਚਣ ਆਏ ਸੀ, ਅੱਜ ਫੇਰ ਨੱਚਣ ਨੂੰ ਤਿਆਰ ਬੈਠੇ ਆ। ਇਹ ਨਹੀਂ ਸਮਝਦਾ ਕਿ ਮੇਰੀ ਉਮਰ ਕੋਈ ਸੱਠ ਸਾਲ ਹੋ ਗਈ, ਕਿਸੇ ਦੀ ਪੈਂਹਠ ਸਾਲ ਹੋ ਗਈ, ਕਿਸੇ ਦੀ ਸੱਤਰ ਸਾਲ ਹੋ ਗਈ, ਪਰ ਅੱਜ ਤਤਪਰ ਇਸ ਗੱਲ ਤੇ ਕਿ ਜਿਹੜੀ ਗੱਲ ਉੱਨੀ ਸੌ ਪਚਾਸੀ ਵਿੱਚ ਸਾਡੇ ਹਿਰਦੇ ਤੇ ਸੀ ਕਿ ਕਿਤੇ ਆਊਗਾ ਸਾਡਾ ਰਾਜ, ਇਹਨਾਂ ਲੋਕਾਂ ਤੋਂ ਗਿਣ ਗਿਣ ਕੇ ਬਦਲੇ ਲਵਾਂਗੇ, ਉਹ ਨਹੀਂ ਆਇਆ। ਪਰ ਚਾਲੀ ਸਾਲ ਤੋਂ ਬਾਅਦ ਵੀ ਅੱਜ ਵੀ ਉਹੀ ਤੜਫ ਕਿ ਸਾਰਾ ਪੰਥ ਇਕੱਠਾ ਹੋ ਕੇ ਉਹ ਇਹਨਾਂ ਲੋਕਾਂ ਦੇ, ਸ਼ਹੀਦਾਂ ਦੇ ਪਰਿਵਾਰ ਦੇ, ਕਦੇ ਰੇਸ਼ਮ ਸਿੰਘ ਮਾੜੀ ਦੇ ਬਾਹਰ, ਕਦੇ ਐਮ ਐਲ ਏ ਜਾਵੇ ਪੰਥ ਦਾ, ਕੋਈ ਉੱਠੋ ਅਸੀਂ ਤੁਹਾਡੇ ਨਾਲ ਆ। ਜੰਗ ਸਿੰਘ ਦੇ ਘਰੇ ਨਾਥੇ ਵਾਲੇ ਜਾਵੇ ਐਮ ਐਲ ਏ ਕਿ ਉੱਠ ਉਹ ਪਰਿਵਾਰਾਂ ਅਸੀਂ ਤੁਹਾਡੇ ਨਾਲ ਆ। ਲੋਕ ਲੁੱਟੇ, ਕੁੱਟੇ ਤੇ ਪੱਟੇ ਗਏ, ਪਰ ਉਹਨਾਂ ਦੀ ਸਾਰਿਆਂ ਦੀ ਸਾਡੇ ਮਨ 'ਚ ਕਦਰ ਆ। ਬਾਬਾ ਜੋਗਿੰਦਰ ਸਿੰਘ ਦੀ ਫੋਟੋ ਨੂੰ ਉਹ ਮੈਂ ਹਰ ਰੋਜ਼ ਮੱਥਾ ਟੇਕਦਾ ਤੜਕੇ ਉੱਠ ਕੇ, ਕਿ ਉਹ ਬਾ ਬਜ਼ੁਰਗਾ, ਸਾਡੇ ਵਰਗੇ ਲੋਕਾਂ ਦੇ ਘਰੇ ਤੂੰ ਸਿੱਖੀ ਵਾੜਤੀ, ਸਿੱਖੀ ਸਾਰਾ ਕੁਝ ਛੋਟਾ, ਸਿੱਖੀ ਵੱਡੀ ਆ। ਇਸ ਕਰਕੇ ਭਰਾਵੋ, ਬਾਬਾ ਜੋਗਿੰਦਰ ਸਿੰਘ ਦੇ ਗੀਤ ਗਾਉਣੇ, ਉਹਨੂੰ ਪੜ੍ਹਨਾ, ਉਹਦੇ ਪੜ੍ਹ ਕੇ ਉਹ ਤੋਂ ਜੀਵਨ ਤੋਂ ਪ੍ਰੇਰਨਾ ਲੈਣੀ, ਤਾਂ ਰਾਹ ਸਾਬਤ ਹੋ ਸਕਦਾ, ਨਹੀਂ ਵਰਨਾ ਮਤ ਸੋਚੋ। ਮੈਂ ਪਰਸੋਂ ਕਿਤਾਬ ਪੜ੍ਹਦਾ ਸੀ, ਛੇ ਅਪ੍ਰੈਲ ਉੱਨੀ ਸੌ ਪਚਵੰਜਾ ਨੂੰ ਭੀਮ ਸੈਨ ਸੱਜਰ ਬੇਈਮਾਨ ਨੇ ਪੰਜਾਬੀ ਸੂਬੇ ਤੇ ਪਾਬੰਦੀ ਲਾਤੀ। ਮਾਸਟਰ ਤਾਰਾ ਸਿੰਘ ਨੇ ਉਹਦਾ ਵਿਰੋਧ ਕੀਤਾ ਤੇ ਦਿੱਲੀ ਬਹੁਤ ਵੱਡਾ ਇਕੱਠ ਕੀਤਾ। ਜਦੋਂ ਬੋਲਦਾ ਸੀ ਮਾਸਟਰ ਤਾਰਾ ਸਿੰਘ ਕਿ ਸਿੱਖੋ, ਅਣਖ ਦੀ ਗੱਲ ਆ, ਜੇ ਅਣਖ ਮੁੱਕ ਗਈ ਸਿੱਖਾਂ 'ਚ ਸਭ ਕੁਝ ਮੁੱਕ ਗਿਆ। ਤੇ ਸਿੱਖਾਂ ਨੇ ਪੈਸੇ ਨੋਟ ਲੋਕ ਬੁੜੀਆਂ ਨੇ ਲਾ ਕੇ ਟੂਮਾ ਮਾਸਟਰ ਤਾਰਾ ਸਿੰਘ ਦੇ ਉੱਤੋਂ ਦੀ ਸਿਰਤੀਆਂ। ਤੇ ਜਦੋਂ ਗ੍ਰਿਫਤਾਰ ਹੋਇਆ, ਲਿਖਦਾ ਹਰਜਿੰਦਰ ਸਿੰਘ ਦਲਗੀਰ, ਕਹਿੰਦਾ ਰੋਡਿਆਂ ਦੇ ਦੋ ਬੰਦੇ ਗ੍ਰਿਫਤਾਰ ਹੋਏ, ਜੋਗਿੰਦਰ ਸਿੰਘ ਤੇ ਬਾਬਾ ਕਿਰਪਾਲ ਸਿੰਘ। ਉਹ ਬਾਬਾ ਜੋਗਿੰਦਰ ਸਿੰਘ ਕਦੇ ਦੀਨੇ ਜਾਂਦਾ ਗੁਰਦੁਆਰੇ ਬਹਾਲ ਕਰਾਉਣ ਦੀ ਖਾਤਰ, ਕਦੇ ਪੰਜਾਬ ਮਾਰਚ ਕਰਦਾ, ਸਾਰੇ ਸੰਘਰਸ਼ਾਂ 'ਚ ਯੋਧਾ ਲੜਾਈ ਲੜਦਾ ਤੇ ਆਖਰ ਨੂੰ ਇੱਕ ਆਪਣਾ ਪੁੱਤ ਟਕਸਾਲ ਦੇ ਲੇਖੇ ਚਾੜਦਾ, ਜਿਹੜਾ ਸ਼ਹੀਦ ਹੋਇਆ, ਜਿਹੜਾ ਇਕੱਲਾ ਨਹੀਂ ਹੋਇਆ, ਨਾਲ ਪਰਿਵਾਰ ਦੇ ਜੀ ਹੋਏ। ਇਸ ਕਰਕੇ ਭਰਾਵੋ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ, ਬਾਬਾ ਜੋਗਿੰਦਰ ਸਿੰਘ ਦਾ ਜੀਵਨ ਪੜ੍ਹੋ, ਉਹ ਤੋਂ ਸੇਧ ਲੈ ਕੇ ਸਾਰਾ ਪੰਥ ਇਕੱਠਾ ਹੋਵੇ। ਚੰਗੀ ਸਰਕਾਰ ਦੋ ਹਜ਼ਾਰ ਸਤਾਈ ਚ ਬਣਨੀ ਚਾਹੀਦੀ। ਗੱਲ ਦੇ ਵਿੱਚ ਹੀ ਆ। ਜੇ ਇਹਨਾਂ ਲੋਕਾਂ ਨੂੰ ਚੁਰਾਸੀ ਤੋਂ ਬਾਅਦ ਰਾਹਤ ਨਾ ਮਿਲੀ, ਫਿਰ ਇਤਿਹਾਸ ਇਹ ਵੀ ਲਿਖੂਗਾ ਕਿ ਉਦੋਂ ਕਿਹੇ ਜਿਹੇ ਲੋਕ ਸਨ। ਪੱਚੀ ਹਜ਼ਾਰ ਮੁੰਡਾ ਪੁਲਿਸ ਨੇ ਸ਼ਹੀਦ ਕਰਤਾ, ਸਾਰਾ ਪੰਜਾਬ ਕੁੱਟਤਾ ਤੇ ਕਿਸੇ ਬੰਦੇ ਨੂੰ ਕੋਈ ਰਾਹਤ ਨਹੀਂ ਮਿਲੀ। ਉਹ ਰਾਹਤ ਮਿਲਣੀ ਚਾਹੀਦੀ ਆ। ਉਹ ਰਾਜ ਲੀਡਰਸ਼ਿਪ ਦਾ ਫਰਜ਼ ਬਣਦਾ ਕਿ ਕਿਵੇਂ ਮਰਜ਼ੀ ਕਰਨ, ਇਕੱਤਰ ਕਰਨ ਸਾਰੇ ਲੋਕਾਂ ਨੂੰ। ਉਹ ਹਰ ਇੱਕ ਬੰਦੇ 'ਚ ਹੀ ਕਮੀ ਆ, ਪੂਰਾ ਕੌਣ ਆ? ਪੂਰਾ ਅਕਾਲ ਪੁਰਖ ਵਾਹਿਗੁਰੂ ਆ। ਇਸ ਕਰਕੇ ਕਮੀਆਂ ਨੂੰ ਦੂਰ ਕਰਕੇ, ਗੁਣਾਂ ਨੂੰ ਅੱਗੇ ਕਰਕੇ ਸਾਰਿਆਂ ਨੂੰ ਇਕੱਤਰ ਕਰੋ। ਇੱਥੇ ਉੱਨੀ ਸੌ ਦੋ ਹਜ਼ਾਰ ਸਤਾਈ ਚ ਕੇਸਰੀ ਨਿਸ਼ਾਨ ਸਾਹਿਬ ਥੱਲੇ ਸਾਡਾ ਰਾਜ ਆਉਣਾ ਚਾਹੀਦਾ।
ਬਾਬਾ ਜੋਗਿੰਦਰ ਸਿੰਘ ਵਰਗਿਆਂ ਦੀਆਂ ਫੋਟੋ ਪੰਜਾਬ 'ਚ ਲੱਗਣੀਆਂ ਚਾਹੀਦੀਆਂ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦ। ਹਰ ਵਾਰੀ ਬਾਬਾ ਜੋਗਿੰਦਰ ਸਿੰਘ ਦੀ ਬਰਸੀ ਤੇ ਵੱਡੀ ਗਿਣਤੀ 'ਚ ਪਹੁੰਚਿਆ ਕਰੋ। ਮਹਾਨ ਬਜ਼ੁਰਗ ਜਿਹਨੇ ਮਹਾਨ ਕੰਮ ਕਰਕੇ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।